ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਹ ਕਣਕ ਸੀ, ਇਹਨੂੰ ਪਾਉਣ ਡਏ ਸੀ ਤੀਜਾ ਰੇਹ, ਆਹ ਰੇ ਤੇ ਪਾਉਣ ਦੇ ਪਏ ਸੀ ਇਹਨੂੰ। ਅੱਗੇ ਪਏ ਸੀ ਦੋ ਬੋਰੇ, ਹੁਣ ਤੀਆ ਪਾ ਤਾ ਵਾ। ਤੇ ਇਹ ਮੈਂ ਚਲੋ ਹੁਣ ਜਿਹੜਾ ਰਹਿ ਗਿਆ ਮੁਕਾ ਦਈਏ। ਤੇ ਇਹਨੂੰ ਪਾ ਕੇ ਤੇ ਨਿਬੇੜ ਦਈਏ। ਕੱਲ੍ਹ ਪਾਇਆ ਨਹੀਂ ਸੀ ਗਿਆ, ਕੱਲ੍ਹ ਨਗਰ ਕੀਰਤਨ ਸੀ ਤੇ ਅੱਜ ਪਾਉਣ ਡਏ ਆ ਇਹਨੂੰ ਤੇ ਇਹਨੂੰ। ਵੈਸੇ ਖੜ੍ਹੀਆਂ ਤਾਂ ਵਧੀਆ ਵਾ, ਤੇ ਹੁਣ ਮੈਂ ਕਿਹਾ ਤੀਸਰਾ ਰੇਹ ਪਾ ਕੇ ਨਿਬੇੜ ਦਈਏ ਕੰਮ, ਤੇ ਚਲੋ ਵਧੀਆ ਹੋ ਜੂਗੀ। ਤੇ ਜਿਨ੍ਹਾਂ ਦਾ ਰਹਿ ਗਿਆ ਤੀਆ ਰੇਹ ਪਾ ਲਓ ਤੇ ਪਾ ਕੇ ਨਿਬੇੜ ਦਿਓ। ਵੈਸੇ ਆਹ ਜਿਹੜੀ ਇੱਧਰ ਆ ਤੇ ਆਹ ਨਾਲ ਦੀ ਆ, ਇਹਨੂੰ ਲੋੜ ਨਹੀਂ ਵੈਸੇ ਤੀਏ ਰੇਹ ਦੀ, ਕਿਉਂਕਿ ਇਹਨੂੰ ਤੇ ਅੱਧਾ ਪੈ ਜਾਂਦਾ, ਕਣਕ ਭਾਰੀ ਆ ਇਹ। ਤੇ ਬਾਈ ਜੀ ਦੱਸਿਓ, ਇਹਨੂੰ ਢਾਈ ਬੋਰੇ ਪੈ ਗਏ ਆ ਤੇ ਅੱਧਾ ਹੋਰ ਪਾ ਦਈਏ ਕਿ ਰਹਿਣ ਦਈਏ? ਇਹ ਵੈਸੇ ਨਾਲੀ ਜਿਹੀ ਤਾਂ ਇਹਦੀ ਬਣ ਡੈ ਪਈ ਆ ਤੇ ਹੈਂ ਥੱਲਿਓਂ, ਤੇ ਅਗਲੇ ਮਹੀਨੇ ਸ਼ਾਇਦ ਇਹਦੇ ਲਾਸਟ ਜਾਂ ਅਗਲੇ ਦੇ ਸਟਾਰਟਿੰਗ 'ਚ ਸਿੱਟਾ ਕੱਢੂਗੀ ਮੈਨੂੰ ਲੱਗਦਾ, ਜਿਹੜਾ ਇਹਦੇ ਬੀਜ ਦੇ ਹਾਲਾਤ ਨੇ। ਤੇ ਇਸ ਟਾਈਮ ਤਾਂ ਵਧੀਆ ਖੜ੍ਹੀ ਆ, ਇੱਕ ਨੰਬਰ ਆ। ਆਪਾਂ ਬੁਲਟ ਤੇ ਆਏ ਸੀ ਖਾਦ ਪਾਉਣ, ਇਹ ਸਿੱਧਾ ਪੈਲੀ 'ਚ ਹੀ ਜਾਂਦਾ। ਇਹਦੇ ਤੇ ਢੋ ਲਈ ਸੀ, ਇੱਥੇ ਟਰੈਕਟਰ ਨਹੀਂ ਸੀ ਆਉਣਾ ਤੇ ਮੈਂ ਕਿਹਾ ਨਾ ਮੋਟਰਸਾਈਕਲ ਆਊਗਾ, ਨਾਲੇ ਬੁਲਟ ਹੀ ਚੱਲੂ ਹੁਣ। ਇਹਦੇ ਤੇ ਢੋ ਕੇ ਆਪ ਹੀ ਪਾ ਲਈ। ਉਹ ਵੀ ਮੰਗਦੇ ਆ 50 ਰੁਪਈਏ, 60 ਦਓ ਤੇ ਫਾਇਦਾ ਨਹੀਂ ਕੋਈ। ਤੇ ਆਪ ਹੀ ਨਿਬੇੜ ਕੇ ਤੇ ਪਾ ਤਾ ਵਾ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤੁਹਾਡਾ ਆਪਣਾ ਚੈਨਲ ਆ। ਦੀ ਫੋਟੋ ਲਾਈਏ ਇਹ ਆਪਣਾ। ਤੇ ਆ ਲਾਗੇ ਆਵਾਜ਼ ਆਉਣ ਡਈ ਹੋਣੀ, ਬਾਈ ਸਪਰੇਅ ਕਰਨ ਡੇ ਆਪਣੀ ਚੁਕੰਦਰ ਨੂੰ। ਚੁਕੰਦਰ ਇਹਨਾਂ ਦੀ ਲੇਟ ਹੋ ਗਈ, ਜਿਹੜੀਆਂ ਅਗੇਤੀਆਂ ਲੱਗੀਆਂ ਉਹ ਚੜ੍ਹ ਗਈਆਂ ਵਾ। ਤੇ ਉਹਦਾ ਹੀ ਫਾਇਦਾ ਵਾ, ਕਿਉਂਕਿ ਚੁਕੰਦਰ ਅਗੇਤੀ ਲੱਗੀ ਹੋਵੇ ਨਾ ਤੇ ਝਾੜ ਵਧੀਆ ਦੇ ਜਾਂਦੀ ਆ। ਹੁਣ ਕਈ ਕਹਿੰਦੇ ਇਹਨੂੰ ਲੇਟ ਪਟਾਈ ਕਰੋ, ਸਾਰਿਆਂ ਦਾ ਆਪੋ ਆਪਣਾ ਤਜਰਬਾ ਹੁੰਦਾ, ਪਰ ਉਹਦੇ ਹਿਸਾਬ ਨਾਲ ਮੁੜ ਕੇ ਇਹ 'ਚੋਂ ਪਾਣੀ ਜਿਹਾ ਛੱਡਣ ਡਿਆ ਪੈਂਦੀ ਜਿਹੜੀ ਲੇਟ ਪਟਾਈ ਵਾਲੀ ਹੁੰਦੀ ਆ। ਉਹਨੂੰ ਫਿਰ ਦਵਾਈਆਂ ਪੈਂਦੀਆਂ ਗਾਲੇ ਵਾਲੀਆਂ, ਗਾਲਾ ਨਾ ਹੋਵੇ, ਪਾਣੀ ਜਿਹਾ ਨਾ ਛੱਡੇ।
ਆਹ ਤਾਂ ਬਹੁਤ ਵਧੀਆ ਕਣਕ ਕੱਢੀ। ਇਹਦੇ ਵਿੱਚ ਨਾ ਬਾਈ ਜੀ ਪਰਾਲੀ ਜਿਹੜੀ ਸੀ ਨਾ, ਚੂਹਾ ਫੇਰਿਆ ਸੀ, ਗੁੱਜਰਾਂ ਚੁੱਕੀ, ਇਹਦੇ ਵਿੱਚ ਹੈਗੀ ਸੀ, ਯਾਨੀ ਕਿ ਹਲਾਂ ਨਾਲ ਅਜੇ ਵੀ ਇਕੱਠੀ ਹੁੰਦੀ ਸੀ ਕਮ ਸੇ ਕਮ ਤੇ ਹੈਗੀ ਸੀ, ਤੇ ਉਹ ਵਿੱਚੇ ਹੀ ਵਾਹੀ ਗਈ ਆ। ਸੁਪਰ ਸੀਡਰ ਨਾਲ ਇਹ 'ਚ ਬਿਜਾਈ ਕਰੀ ਸੀ। ਤੇ ਦੱਸਿਓ ਜੇ ਇਹਨੂੰ ਪਾ ਦਈਏ ਜਿਹੜਾ ਅੱਧਾ ਬੋਰਾ ਹੋਰ ਆ, ਅੱਧਾ ਢਾਈ ਬੋਰੇ ਦੀ ਐਵਰੇਜ ਨਾਲ ਪਾ ਤੇ ਇਹਨੂੰ, ਢਾਈ ਬੋਰੇ ਪੈ ਗਏ ਆ ਕਿ ਤੀਏ ਦੀ ਲੋੜ ਆ। ਤੇ ਅਜੇ ਤਾਂ ਇੱਕ ਨੰਬਰ ਖੜ੍ਹੀ ਆ, ਹੈਂ। ਤੇ ਵਧੀਆ ਇਸ ਵੇਲੇ ਬਾਬੇ ਦੀ ਮਿਹਰ ਨਾਲ ਕਣਕਾਂ ਵਧੀਆ ਨੇ। ਚਲੋ ਪਰਮਾਤਮਾ ਝਾੜ ਦਵੇ। ਮੈਂ ਕੱਲ੍ਹ ਕਿਸੇ ਦੀ ਵੀਡੀਓ ਦੇਖੀ ਸੀ, ਅਜੇ ਵੀ ਡੇਰੇ ਬਾਬੇ ਨਾਨਕ ਵੱਲ ਕਈਆਂ ਦੀਆਂ ਕਣਕਾਂ ਦੀ ਬਜਾਂਦ ਨਹੀਂ ਗੀ ਹੋਈ, ਉੱਥੇ ਰੇਤਾ ਬਹੁਤ ਚੜ੍ਹਿਆ ਵਾ। ਤੇ ਇੱਧਰ ਸਾਡੇ ਵੀ ਪਿੰਡ ਦੀ ਜ਼ਮੀਨ ਆ ਬਿਆਸ ਦਰਿਆ ਦੇ ਪਰਲੀ ਸਾਈਡ, ਉੱਥੇ ਵੀ ਕਈਆਂ ਘਰਾਂ ਦੀ ਜ਼ਮੀਨ 'ਚ ਕਣਕ ਨਹੀਂ ਗੀ ਬਜਾਂਦ ਹੋਈ, ਉੱਦਾਂ ਪਈਆਂ ਵਾ ਉੱਥੇ 6-6 ਫੁੱਟ, 5-5, 6-6 ਫੁੱਟ ਰੇਤ ਆ। ਤੇ ਉਹ ਤੁਹਾਨੂੰ ਵਲੌਗ 'ਚ ਦਿਖਾਈਆਂ ਸੀ, ਉਹ ਅਜੇ ਵੀ ਉੱਦਾਂ ਹੀ ਪਈਆਂ ਵਾ। ਜਦੋਂ ਚੱਕਰ ਲੱਗਿਆ ਫੇਰ ਦਿਖਾਵਾਂਗੇ ਤੁਹਾਨੂੰ। ਉਹ ਰੇਤ ਉੱਦਾਂ ਹੀ ਪਈ ਆ ਉਹ, ਕਿਉਂਕਿ ਇੰਨੀ ਰੇਤ ਚੁੱਕੀ ਥੋੜ੍ਹੀ ਜਾਣੀ। ਹੁਣ ਦਸੰਬਰ ਤੱਕ ਦਾ ਟਾਈਮ ਸੀ, ਦਸੰਬਰ ਤੱਕ ਉਹ 6 ਫੁੱਟ ਰੇਤ ਕਿੱਥੇ ਹਿੱਲਦੀ ਹੁੰਦੀ? 5-6 ਫੁੱਟ ਰੇਤ ਬਾਈ ਜੀ ਨਹੀਂ ਹਿੱਲਦੀ ਤੇ ਮੁਸ਼ਕਲ ਹੁੰਦਾ। ਆਹ ਵੇ ਬਾਈ ਸਪਰੇਅ ਕਰਨ ਡੇ, ਇੱਦਾਂ ਹੁੰਦੀ ਚੁਕੰਦਰ ਨੂੰ ਸਪਰੇਅ। ਉਹ ਵੀ ਕਰ ਜਾਂਦੇ ਆ ਮਿੱਲ ਵਾਲੇ ਵੀ ਆਣ ਕੇ, ਉਹ ਕਰਾਉਣੀ ਹੋਵੇ ਤੇ। ਤੇ ਆਪਾਂ ਹੁਣ ਪਾ ਲਈਏ ਰੇਹ ਜਿਹੜਾ ਰਹਿ ਗਿਆ ਵਾ, ਹੈਂ। ਬਾਈ ਆਹ ਇੱਦਾਂ ਦੀ ਆ ਨਾਲੀ ਨਿਕਲਣ ਡਈ ਇਹਨੂੰ ਤੇ ਬਣ ਡਈ ਆ ਨਾਲੀ, ਭਾਵੇਂ ਅਗਲੇ ਮਹੀਨੇ ਸਿੱਟਾ ਕੱਢ ਦੇ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਇਹ 826 ਵੀ ਆ। ਤੇ ਜਿਨ੍ਹਾਂ ਦੇ ਇੱਦਾਂ ਨਾਲੀ ਬਣੀ ਆ ਦੱਸਿਓ ਜ਼ਰੂਰ। ਤੇ ਤਕਰੀਬਨ ਜਿਹੜੀਆਂ ਅਗੇਤਰੀਆਂ ਕਣਕਾਂ ਨੇ ਉਹ ਬਣਾਉਣ ਡੀਆਂ ਵਾ ਤੇ ਹੈਂ। ਤੇ ਇੱਦਾਂ ਫਿਰ ਜਿਨ੍ਹਾਂ ਦਾ ਰੇਹ ਰਹਿ ਗਿਆ ਪਾ ਦਿਓ, ਤੀਸਰਾ ਵੀ ਕੰਪਲੀਟ ਕਰ ਦਿਓ, ਕਿਉਂਕਿ ਇੱਦਾਂ ਫਿਰ ਹੁਣ ਨਾਲੀ 'ਤੇ ਪਹੁੰਚੀ ਆ ਤੇ ਬਣ ਡਈ ਆ ਤੇ ਫਿਰ ਇਹਨੇ, ਕਿਉਂਕਿ ਫਿਰ ਬੂਟੇ ਨੂੰ ਖੁਰਾਕ ਚਾਹੀਦੀ ਆ ਤੇ ਉਹਨੂੰ ਖੁਰਾਕ ਨਾ ਪੂਰੀ ਮਿਲੇ ਤੇ ਫਿਰ ਔਖਾ ਹੁੰਦਾ ਵਾ, ਹੈ ਨਾ। ਤੇ ਜ਼ਰੂਰ ਪਾ ਦਿਓ ਜਿਨ੍ਹਾਂ ਦੀ ਵੀ ਰਹਿੰਦੀ ਆ, ਤੇ ਪਾ ਕੇ ਨਿਬੇੜ ਦਿਓ। ਅਸੀਂ ਅੱਜ ਪਾ ਤੀ। ਹੁਣ ਜਿਹੜੀ ਸਾਡੀ ਬਾਸਮਤੀ ਵਾਲੀ ਸੀ ਉਹਨੂੰ ਅੱਜ ਦੂਜਾ ਰੇਹ ਪਿਆ ਵਾ ਤੇ ਉਹ ਥੋੜ੍ਹੀ ਲੇਟ ਵਾ। ਤੇ ਇਹਨੂੰ ਹੁਣ ਢਾਈ ਬੋਰੇ ਪਾ ਤੇ ਆ। ਤੇ ਜੇ ਦੱਸਿਓ ਕਮੈਂਟ ਕਰਕੇ ਕਿ ਇਹਨੂੰ ਅੱਧਾ ਬੋਰਾ ਜਿਹੜਾ ਰਹਿੰਦਾ ਪਾਈਏ ਕਿ ਰਹਿਣ ਦਈਏ। ਉਹ ਨਾਲੀ ਇੱਦਾਂ ਵਾ।
ਆਓ ਬਈ। ਤੇ ਜ਼ਰੂਰ ਦੱਸਿਓ ਬਈ। ਤੇ ਹੁਣ ਚਲੋ ਜਿਨ੍ਹਾਂ ਨੇ ਗੰਨੇ ਵਾਲੀਆਂ ਵਾ, ਉਹ ਤਾਂ ਲੇਟ ਹੋਣੀਆਂ ਹੀ ਆ, ਦੂਜੀਆਂ ਨਾ ਨਾ ਕਰਿਓ, ਹੈ ਨਾ। ਤੇ ਅੱਜ ਕਈ ਗੁਰਦੁਆਰਿਆਂ 'ਚ ਜਿਨ੍ਹਾਂ 'ਚ ਵੀ ਲੇਟ ਸੀ ਥੋੜ੍ਹਾ, ਅਖੰਡ ਪਾਠ ਸਾਹਿਬ ਨਹੀਂ ਪਾਏ, ਪਾਠੀ ਸਿੰਘ ਨਹੀਂ ਮਿਲੇ, ਉਹਨਾਂ 'ਚ ਅੱਜ ਭੋਗ ਪੈ ਰਹੇ ਆ। ਇਹ ਹੈਗੇ ਦਸਵੇਂ ਪਾਤਸ਼ਾਹ ਦੇ ਗੁਰਪੁਰਬ ਦੇ ਸੰਬੰਧ ਵਿੱਚ ਪਾ ਰਹੇ ਆ। ਤੇ ਕਈ ਥਾਈਂ ਆ, ਕਈ ਥਾਈਂ ਨਗਰ ਕੀਰਤਨ ਅਜੇ ਨਿਕਲਣ ਡਏ ਆ, ਉਹਨਾਂ ਨੇ ਥੋੜ੍ਹੀ ਲੇਟ ਪਾਉਣੇ ਆ। ਤੇ ਜ਼ਰੂਰ ਦੱਸਿਓ। ਤੇ ਪਾ ਦਿਓ ਬਾਈ ਜੀ, ਜਿਨ੍ਹਾਂ ਦਾ ਵੀ ਰੇਹ ਰਹਿੰਦਾ ਵਾ, ਸਪਰੇਅ ਰਹਿੰਦੀ ਕਰਨ ਵਾਲੀ ਕਈਆਂ ਦੀ ਜਿਹੜੀ ਲੇਟ ਵਾਲੀ, ਉਹ ਵੀ ਕਰ ਦਿਓ। ਤੇ ਚੁਕੰਦਰ ਵਾਲੇ ਵੀਰ ਤਾਂ ਲੱਗੇ ਆ। ਆਹ ਤੁਹਾਨੂੰ ਜ਼ੂਮ ਆਊਟ ਕਰਕੇ ਦਿਖਾਉਂਦੇ ਆ। ਆਹ ਵੀ ਲੱਗਿਆ ਬੰਦਾ। ਇਹ ਹੈਗਾ ਪੰਪ ਉਹਦੇ ਵਾਲਾ ਵਾ, ਕੀ ਕਹਿੰਦੇ ਉਹਨੂੰ, ਇੰਜਣ ਵਾਲੇ ਨਾ। ਉਹ ਦੂਜਾ ਨਹੀਂ ਸੀ ਇੱਥੇ ਸਪਰੇਅ ਹੋਣੀ, ਕਿਉਂਕਿ ਇਹਦੇ ਜਿਹੜੇ ਹੈਗੇ ਆ ਟਰੈਕਟਰ ਦੇ ਟਾਇਰ ਚੌੜੇ ਆ ਤੇ ਉਹਨੂੰ ਸਟਿੱਪਣੀ ਲਿਆ ਕੇ ਪਾਉਣੀ ਪੈਣੀ ਆ ਤੇ ਨਾਲੇ ਟਰੈਕਟਰ ਮੋੜ ਭੰਨਦਾ ਵਾ। ਇਹਦੇ ਨਾਲੋਂ ਬੈਸਟ ਇਹੀ ਆ ਕਿ ਜਾਂ ਫਿਰ ਪੰਪ ਨੂੰ ਟਰੈਕਟਰ ਵਾਲੇ ਨੂੰ ਸੜਕ 'ਤੇ ਖਿਲਾਰੇ। ਉਹ ਜਿਹੜੀ ਨਾਲੀਆਂ ਜਾਂ ਬੂਮ ਵਾਲਾ ਨਹੀਂ ਸਿਸਟਮ ਸਹੀ। ਚਲੋ ਕਈਆਂ ਲਈ ਉਹ ਕਣਕ ਲਈ ਸਹੀ ਹੈ, ਜਿੱਦਾਂ ਟਰੈਕਟਰ ਨੂੰ ਟਾਇਰ ਫਿਰ ਟਾਂਗਾ ਟਾਇਰ ਪਾਏ ਹੁੰਦੇ ਆ, ਉੱਦਾਂ ਨਹੀਂ ਹੈ, ਉੱਦਾਂ ਜਿੱਦਾਂ ਵੀ ਉਹ ਫਿਰ ਔਖਾ ਹੁੰਦਾ ਵਾ, ਕਿਉਂਕਿ ਇਹ ਚੀਜ਼ ਜਿਹੜੀ ਹੈ ਨਾ ਚੁਕੰਦਰ, ਇਹਦੇ ਪੱਤੇ ਪਾਲਕ ਜਿਹੇ ਵਰਗੇ ਹੁੰਦੇ, ਨਾਜ਼ੁਕ ਜਿਹੀ ਹੁੰਦੀ ਹੈ ਸਾਲੀ, ਜੇ ਟੁੱਟ ਗਏ ਨਾ ਮੁੜ ਕੇ ਛੇਤੀ ਉਹ ਹੁੰਦੇ ਨਹੀਂ, ਉਹ ਟਾਈਮ ਲੈਂਦੇ ਆ। ਹਾਂ, ਤੇ ਚਲੋ, ਚੈਨਲ 'ਤੇ ਵੀਰ ਜਿਹੜੇ ਨਵੇਂ ਆਏ, ਜ਼ਰੂਰ ਸਬਸਕ੍ਰਾਈਬ ਕਰੋ ਚੈਨਲ, ਤੁਹਾਡਾ ਆਪਣਾ ਚੈਨਲ ਆ ਤੇ ਨਵੀਂ ਤੋਂ ਨਵੇਂ ਵਲੌਗ ਲੈ ਕੇ ਆਉਂਦੇ ਰਵਾਂਗੇ, ਅਪਡੇਟ ਦਿੰਦੇ ਰਹੀਦਾ। ਤੇ ਅੱਜ ਆਪਣੀ ਖਾਦ ਜਿਹੜੀ ਸੀ, ਜਿਨ੍ਹਾਂ ਨੂੰ ਰਹਿੰਦੀ ਸੀ ਤੀਸਰੀ ਦੀ, ਉਹਨਾਂ ਦਾ ਨਿਬੇੜਤਾ ਵਾ। ਆਹ ਬੋਰੇ ਚੱਕ ਲਏ, ਆਹ ਆਪਣਾ ਬੁਲਟ, ਬੁਲਟ 'ਤੇ ਇੱਥੇ ਬੋਰੇ ਲੈ ਕੇ ਆਂਦੇ ਸੀ, ਕਿਉਂਕਿ ਇੱਥੇ ਸਿਰ 'ਤੇ ਲਿਆਉਣਾ ਵੀ ਔਖੇ ਸੀ। ਵਾਟ ਹੈਗੀ ਸੀ ਕੋਈ ਢਾਈਆਂ ਕਿੱਲਿਆਂ ਦੀ ਜਿੱਥੋਂ ਲਿਆਉਣੇ ਸੀ। ਫਿਰ ਆਪਾਂ ਕਿਹਾ ਬੁਲਟ ਹੀ ਬੈਸਟ ਰਹਿਣਾ, ਇਹੋ ਹੀ ਚਲਾ ਲਿਆ ਫਿਰ ਇਹਨੂੰ ਹੀ। ਹੈਂ, ਤੇ ਇਹਨੂੰ ਚਲਾ ਕੇ ਤੇ ਆਪਣਾ ਸਾਰਿਆ ਕੰਮ। ਬਾਈ ਜੀ ਅੱਜ ਖਿਲਾਰੀ ਪੰਜ ਬੋਰੇ ਖਾਦ ਤੇ ਨਿਬੇੜਤਾ ਇੱਥੇ ਕੰਮ। ਹੁਣ ਪਾਰ ਵਾਲੀ ਰਹਿ ਗਈ ਆ, ਉਹ ਵੀ ਪਾਵਾਂਗੇ।
ਹੈਂ। ਤੇ ਕਣਕਾਂ ਆਹ ਇੱਦਾਂ ਸਾਲੀ ਦਰਮਿਆਨੀ ਜਿਹੀ ਆ, ਆਹ ਸਹੀ ਆ ਮੈਨੂੰ ਲੱਗਦਾ। ਇਹਦੇ ਵਿੱਚ ਜਿਹੜੀ ਦੱਸਿਓ, ਇਹਦੇ ਵਿੱਚ ਹੀ ਪਰਾਲੀ ਰਹਿ ਗਈ ਸੀ ਚੁੱਕਣ ਵਾਲੀ, ਫਿਰ ਵੀ ਉਹ ਵਿੱਚੇ ਵਾਹੀ ਸੀ, ਸੁਪਰ ਸੀਡਰ ਨਾਲ ਬਿਜਾਈ ਕਰੀ, ਇਹਨੂੰ ਰਹਿ ਗਿਆ ਜਿਹੜਾ ਅੱਧਾ ਬੋਰਾ, ਉਹ ਪਾ ਦਈਏ ਕਿ ਰਹਿੰਦੀ ਹੈ, ਜ਼ਰੂਰ ਦੱਸਿਓ। ਤੇ ਕਿਉਂਕਿ ਜੀ ਵੈਸੇ ਉੱਦਾਂ ਕਣਕ ਤਾਂ ਸਹੀ ਆ, ਮੈਨੂੰ ਤਾਂ ਸਹੀ ਲੱਗਦੀ ਹੈ, ਕਿਉਂਕਿ ਮੀਂਹ ਦੇ ਨਾਲ ਸੋਹਣੀ ਹੋਈ ਹੈ ਜੀ, ਨਾਲੀ ਬਣਦੀ ਇਹਦੀ, ਤੇ ਪਾ ਦਈਏ ਤੇ ਵੇਖ ਕੇ ਦੱਸਿਓ, ਹੈ ਨਾ। ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਦੇ ਬਹੁਤ ਬਹੁਤ ਧੰਨਵਾਦ।